ਕਮਨਾਮਾ 44 ਕੋਈ ਵੇਲਾ ਨਾ ਰਹੇ ਦੇਰੇ ਮੈਂ ਕੰਮ ਕਰੇ ਨਹੀਂ ਪਾਠ ਕਰੇ ਸਾਰਾ ਦਿਨ ਗ੍ਰੰਥ ਸਾਹਿਬ ਦਾ ਗੁਰੂ ਸੱਚੇ ਪਾਤਸ਼ਾਹ ਨੇ ਲਿਖਾ ਹੈ 97 ਸਾਲ ਮੈਂ ਮਦਰ ਦੇਸ਼ મે ਉਨਕਾ ਆਉਣਾ ਵੀ ਲਿਖਾ ਹੈ ਮੇਰਾ ਆਉਣਾ ਵੀ ਲਿਖਾ ਹੈ ਹੁਣ 97 ਸਾਲ ਦਾ 30 ਮਹੀਨਾ ਚੱਲਿਆ ਹੈ ਅੱਗੇ ਜੋ ਗੁਰੂ ਜੀ ਨੂੰ ਭਾਵੇ ਹੋਰ ਕੀ ਲਿਖੀ ਹੈ ਬਥੇਰਾ ਲਿਖਾ ਹੈ ਹੁਣ ਤਾਂ ਗੁਰੂ ਬਾਸੋਂ ਇਹੋ ਮੰਗਦੇ ਹਾਂ ਏ ਮਹਾਰਾਜ ਦਰਸ਼ਨ ਕਰਾਓ ਸੰਗਤ ਦਾ ਸਾਨੂੰ ਸਾਡੇ ਔਗੁਣ ਬਖਸ਼ ਤੂੰ ਪਦਿਤ ਪਾਵਨ ਹੈ ਏ ਮਹਾਰਾਜ ਅਸੀਂ ਤਾਂ ਸਦਾ ਹੀ ਭੁੱਲਣ ਹਾਰ ਹਾਂ ਤੂੰ ਬਖਸ਼ਿੰਦ ਹੈ ਅੱਗੇ ਦਿਓ ਗੁਰੂ ਨੂੰ ਭਾਵੇ ਮਦਰਦੇਸ ਲਾਹੌਰ ਜਾਣੋਂ ਜਗਤ ਨੇ ਹੱਥ ਚੱਕੀ ਹੈ ਪਰ ਜਗਤ ਉੱਤੇ ਵੀ ਬੜੀ ਆਫਾਤ ਉੱਠੀ ਹੈ ਵੱਡਿਆਂ ਛੋਟਿਆਂ ਤੇ ਅੱਗੇ ਜੋ ਗੁਰੂ ਨੂੰ ਭਾਵੇ ਇਹ ਵੀ ਹਰਦਾਸ ਡੇਰੇ ਦੇਣੀ ਹੋਰ ਜਿਸ ਦਿਨ ਪਾਠ ਟੁੱਟੇ ਹੈ ਅਖੰਡ ਉਸ ਦਿਨ ਮੈਨੂੰ ਵੱਡਾ ਖੇਰ ਹੋਆ 2-4 ਦਿਨ ਤੱਕ ਵੱਡਾ ਮਰਨ ਵਾਲਾ ਹੋ ਗਿਆ ਥਾ ਪਰ ਗੁਰੂ ਜੀ ਨੇ ਰੱਖ ਲਿਆ ਆਣੀ ਅੰਨ ਲੰਗੇ ਨਾ ਹੀ ਅੰਦਰ ਗਲਾ ਬੰਦ ਹੋਆ ਸੀ ਹੋਰ ਹੁਣ ਇਉਂ ਕਰੋ 18 ਸਾਲ ਦੀ ਲੜਕੀ ਦਾ ਆਨੰਦ ਪੜਾਉਣਾ ਘਟ ਨਹੀਂ ਪੜਾਉਣਾ ਛੋਟੀ ਹੈ ਜੋ ਕੋਈ ਬੱਟਾ ਕਰੂਗਾ ਵਿਆਜ ਲਊਗਾ ਕੰਨਿਆ ਦਾ ਪੈਸਾ ਲਊਗਾ ਕੰਨਿਆ ਮਾਰੂਗਾ ਉਸਕੇ ਨਾਲ ਨਹੀਂ ਵਰਤਣਾ ਅਸੀਂ ਆਂਦੇ ਹਾਂ ਏ ਗੁਰੂ ਜੀ ਜਾਂ ਤੇ ਸਾਨੂੰ ਚੱਕ ਲੈ ਜਾਂ ਇਹਨਾਂ ਦੁਸ਼ਟਾਂ ਦਾ ਨਾਸ ਕਰ ਹੋਰ ਕੋਈ ਬਾਹਰ ਨਹੀਂ ਚੱਲਦੀ ਇਨਾਂ ਨੂੰ ਮੇਰਾ ਸਰੀਰ ਕਾਲਕੀ ਸਮਾਨ ਦਿਸਦਾ ਹੈ ਆਂਦੇ ਹੈ ਇਹਨੇ ਮੁਲਕ ਵਿਗਾੜ ਦਿੱਤਾ ਹੈ ਮੈਂ ਤਾਂ ਕੁਝ ਨਹੀਂ ਕੀਤਾ ਨਾ ਕਰੀ ਸਕਦਾ ਹਾਂ ਗੁਰੂ ਜੀ ਦਾ ਖੇਲ ਰਚਿਆ ਹੋਇਆ ਹੈ ਕੁਛ ਗੁਰੂ ਹੀ ਜਾਣੇ ਆਪਣੇ ਖੇਲ ਨੂੰ ਉਥੇ ਗੁਰੂ ਲੈ ਆਊਗਾ ਤਾਂ ਬਥੇਰੇ ਬਚਨ ਵਿਲਾਸ ਕਰਾਂਗੇ ਨਾਲੇ ਸੁਣਾਗੇ ਹੁਣ ਸਮਾਂ ਆਇਆ ਸਾਈ ਹੈ ਬਾਣਾ ਗੁਰੂ ਜੀ ਦਾ ਗਿਆਨੀ ਗੁਣੀ ਸਭ ਵਰਨ ਲਗੈ ਸਭ ਨੇ ਪਰਮੇਸ਼ਰ ਨਾਲ ਦਾਈਆ ਬਣ ਲਿਆ